ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅੱਜ ਫੇਰ ਬਾਰਿਸ਼ ਹੋਈ ਹੈ ਜੀ ਆਪਣੇ ਉਰੇ ਖੰਨੇ, ਖੰਨਾ, ਅਮਲੋਹ, ਤਕਰੀਬਨ ਸਾਰੇ ਪੰਜਾਬ 'ਚ ਤਕਰੀਬਨ ਬਾਰਿਸ਼ ਹੈ, ਕਿਤੇ ਥੋੜ੍ਹੀ, ਕਿਤੇ ਬਾਹਲੀ। ਅਮਲੋਹ ਸਾਈਡ ਕਾਫੀ ਚਲੋ ਨੁਕਸਾਨ ਹੋਇਆ, ਗੜੇਮਾਰੀ ਵੀ ਹੋਈ, ਪਤਾ ਲੱਗਿਆ ਸੀਗਾ। ਆਪਣੇ ਵੀ ਹੁਣ ਬਾਰਿਸ਼ ਹੋਈ ਹੈ ਜੀ ਤਕਰੀਬਨ ਤਿੰਨ ਕੁ ਵਜੇ ਤੋਂ। ਅੱਜ ਤਰੀਕ ਹੈਗੀ ਜੀ ਸਤਾਈ ਸਤਾਈ ਜਨਵਰੀ ਦੋ ਹਜ਼ਾਰ ਛੱਬੀ ਜੀ। ਤਕਰੀਬਨ ਟਾਈਮ ਹੁਣ ਚਾਰ ਵਜੇ ਹੋਏ ਨੇ, ਚਾਰ, ਸਾਢੇ ਚਾਰ। ਬੱਦਲ ਬਹੁਤ ਜ਼ਿਆਦਾ ਆ। ਪਾਣੀ ਫੇਰ ਆਲੂ ਦੇ ਵਿੱਚ ਕਾਫੀ ਜ਼ਿਆਦਾ। ਚਲੋ ਉੱਦਣ ਨਾਲ ਤਾਂ ਕੁਛ ਬਾਰਿਸ਼ ਘੱਟ ਹੋਈ ਹੈ ਜੀ। ਚਲੋ ਪਤਾ ਨਹੀਂ ਪਰਮਾਤਮਾ ਨੂੰ ਕੀ ਮਨਜ਼ੂਰ ਹੈ, ਜੋ ਕਰਦਾ ਸੱਚੇ ਪਾਤਸ਼ਾਹ ਉਹ ਚੰਗਾ ਹੀ ਹੁੰਦਾ ਹੁੰਦਾ, ਮੇਰਾ ਤਾਂ ਮੰਨਣਾ ਇਹ ਹੈ। ਸੋ ਉਹ ਕਦੇ ਕੁਦਰਤ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੀ ਹੁੰਦੀ, ਉਹਦੇ ਨੁਕਸਾਨ ਦੇ ਵਿੱਚ ਵੀ ਭਲਾ ਹੀ ਛੁਪਿਆ ਹੋਇਆ ਹੁੰਦਾ ਜੀ। ਕਈ ਵਾਰੀ ਅੱਗੇ ਵੀ ਦੇਖਿਆ, ਜਦੋਂ ਕਦੇ ਕੋਈ ਕੁਦਰਤ ਨੁਕਸਾਨ ਹੁੰਦਾ ਤਾਂ ਉਹਦੇ ਨੁਕਸਾਨ ਦੇ ਵਿੱਚ ਵੀ ਕਈ ਰਾਜ ਛੁਪੇ ਹੁੰਦੇ ਨੇ। ਫਿਰ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਵੀ ਚਲੋ ਕੁਦਰਤ ਨੇ ਜੋ ਕਰਿਆ ਵਧੀਆ ਹੀ ਕਰਿਆ। ਕਾਫੀ ਬਾਰਿਸ਼ ਹੋਈ ਹੈ ਚਲੋ ਅੱਜ। ਆਹੀ ਖੇਤਾਂ ਦੀ ਆਪਾਂ ਨੇ ਉੱਦਣ ਵੀ ਵੀਡੀਓ ਬਣਾਈ ਤੀ ਤੇਈ ਤਰੀਕ ਨੂੰ। ਤਕਰੀਬਨ ਅੱਜ ਵੀ ਆ ਸੜਕ ਦੇ ਲਵੇ ਲਵੇ ਥੋੜ੍ਹੇ ਜਿਹੇ ਖੇਤ ਨੇ, ਇੱਥੇ ਪਾਣੀ ਆ ਜਾਂਦਾ ਥੋੜ੍ਹਾ ਜਿਹਾ। ਚਲੋ ਬਾਕੀ ਤਾਂ ਜੋ ਕੁਦਰਤ ਨੂੰ ਮਨਜ਼ੂਰ ਆ ਉਹੀ ਹੋਣਾ, ਆਪਾਂ ਇਹਦੇ ਵਿੱਚ ਕੁਛ ਨਹੀਂ ਕਰ ਸਕਦੇ। ਕਈ ਵਾਰੀ ਉਹਨੇ ਥੋੜ੍ਹੇ 'ਚੋਂ ਵੀ ਬਹੁਤਾ ਦੇ ਦੇਣਾ ਹੁੰਦਾ ਜੀ। ਚਲੋ ਬਾਕੀ ਤਾਂ ਆਪਣੇ ਕੋਈ ਜ਼ੋਰ ਨਹੀਂ ਚੱਲ ਸਕਦਾ ਕੁਦਰਤ ਮੂਹਰੇ। ਯਾਨੀ ਬਾਰਿਸ਼ ਬਹੁਤ ਹੋਈ ਹੈ, ਵਧੀਆ ਬਾਰਿਸ਼ ਹੋ ਗਈ, ਚੰਗੀ ਬਾਰਿਸ਼ ਹੋਈ ਅੱਜ ਫੇਰ। ਬਾਕੀ ਦੇਖੋ ਕੱਲ੍ਹ ਨੂੰ ਠੀਕ ਕਹਿੰਦੇ ਨੇ ਮੌਸਮ। ਬਾਕੀ ਹੋਰ ਵੀ ਆਪਣੇ ਏਰੀਏ ਦਾ ਹਾਲ ਜ਼ਰੂਰ ਦੱਸਿਓ ਵੀਰ ਕਿੱਦਾਂ ਕਿੱਦਾਂ। ਕਾਫੀ ਦੇਖੋ ਪਾਣੀ ਹੈ। ਆਹ ਕੁੱਤੇ ਪਤਾ ਨਹੀਂ ਠੰਡ ਦੇ ਵਿੱਚ ਆਲੂ ਦੇ ਵਿੱਚ ਕੀ ਕਰਦੇ ਨੇ, ਪਤਾ ਨਹੀਂ ਤਾਂ ਇਹ ਚੂਹੇ ਲੱਭਦੇ ਫਿਰਦੇ ਨੇ। ਚਲੋ ਇਹਨਾਂ ਦੀ ਵੀ ਡਿਊਟੀ ਹੈ, ਇਹਨਾਂ ਨੇ ਚੂਹੇ ਚਾਹਾਂ ਕਰਕੇ ਖੱਡਾਂ ਖੁੱਡਾਂ ਫੋਲਣੀਆਂ ਨੇ। ਪਾਣੀ ਦੇਖੋ ਕਾਫੀ ਹੋ ਗਿਆ ਫੇਰ। ਚਲੋ ਵਾਹਿਗੁਰੂ ਭਲੀ ਉਹ ਕਰੂਗਾ ਸਭ ਦਾ ਜੀ।